ਮਿੰਟੂ ਜੀ, ਮਹਾਰਾਸ਼ਟਰ ਵਾਲੇ ਪਾਸੇ ਥੋੜ੍ਹਾ ਮੁੜ ਕੇ ਫੇਰ ਆਈਏ। ਚੰਨੀ ਸਾਹਿਬ ਦਾ ਵੀ ਜ਼ਿਕਰ ਹੋਇਆ ਸੀ, ਗੱਲ ਚੰਨੀ ਸਾਹਿਬ ਦੀ ਵੀ ਕਰ ਲਈਏ। ਚੰਨੀ ਸਾਹਿਬ ਇੱਕ ਗੱਲ ਕਹਿ ਬੈਠੇ, ਮੁੜ ਕੇ ਫਿਰ ਉਸ ਚੀਜ਼ ਦਾ ਰੌਲਾ ਪੈ ਗਿਆ ਤੇ ਹੁਣ ਉਹ ਉਹਨਾਂ ਨੇ ਭਾਵੇਂ ਮਾਫੀ ਮੂਫੀ ਵੀ ਮੰਗੀ ਪਰ ਗੱਲ ਬਣੀ ਨਹੀਂ। ਗੱਲ ਹੁਣ ਡੀਜੀਪੀ ਸਾਹਿਬ ਤੱਕ ਪਹੁੰਚ ਗਈ ਹੈ। ਕੀ ਹੁਣ ਇਹਦੇ 'ਚ ਮਸਲੇ 'ਚ ਕੀ ਨਿਕਲਣਾ ਜੀ ਹੁਣ?
ਦੇਖੋ, ਇਹ ਗਏ ਨਹੀਂ ਨਾ ਉੱਥੇ, ਜੋ ਮਹਿਲਾ ਕਮਿਸ਼ਨ ਹੈ ਉਹਨਾਂ ਦੇ ਪਾਸ ਗਏ ਨਹੀਂ ਹੈ।
ਜੀ, ਹੂੰ
ਤੇ ਮੈਂ ਸਮਝਦਾ ਕਿ ਦੇਖੋ, ਮਾਫੀ ਮੰਗ ਲਈ ਸੀ, ਉੱਥੇ ਜਾ ਵੀ ਆਉਂਦੇ। ਹੁਣ ਉਹਨਾਂ ਦਾ ਕਾਇਦਾ ਕਾਨੂੰਨ ਜਿਹੜਾ ਭਈ ਉਹ ਐਸਾ ਹੈਗਾ ਕਿ ਉਹਨਾਂ ਨੇ ਡੀਜੀਪੀ ਕੋਲ ਘਲਾ ਦਿੱਤਾ ਮਾਮਲਾ, ਤੇ ਡੀਜੀਪੀ ਹੁਣ ਤੁਹਾਨੂੰ ਪਤਾ ਹੀ ਹੈ, ਉਹ ਤੇ ਆਪ ਕਾਰਜਕਾਰੀ ਡੀਜੀਪੀ ਹੈ, ਉਹ ਤੇ ਆਪ ਇਹਨਾਂ ਤੇ ਨਿਰਭਰ ਆ, ਤੇ ਡੀਜੀਪੀ ਚੂੜੀ ਕੱਸ ਸਕਦੇ ਆ, ਚੰਨੀ ਸਾਹਿਬ ਨੂੰ ਇੱਕ ਗੇੜ ਤੇ ਪੈ ਸਕਦਾ ਹੈ ਨਾ।
ਹੂੰ ਹੂੰ ਬਿਲਕੁਲ। ਹੂੰ ਜੀ ਜੀ ਜੀ।
ਤੇ ਜੇ ਤੁਸੀਂ ਮਾਫੀ ਮੰਗ ਹੀ ਲਈ ਹੈ ਤੇ ਉੱਥੇ ਵੀ ਜਾ ਕੇ ਕਹਿ ਦਿਓ ਕਿ ਹਾਂਜੀ ਬਾਈ ਠੀਕ ਹੈ, ਮੈਂ ਮਾਫੀ ਮੰਗ ਲਈ, ਮੈਂ ਲਿਖਤੀ ਦੇ ਦੇਣਾ।
ਹੂੰ ਜੋ ਮੰਗ ਹੀ ਲਈ ਤੇ ਫਿਰ ਚੰਗੀ ਤਰ੍ਹਾਂ ਹੀ ਮੰਗ ਲਓ, ਹਨਾ।
ਉੱਥੇ ਉਹਨਾਂ ਨੇ ਕੀ ਕਹਿਣਾ ਸੀ? ਗੱਲ ਤੇ ਉਹੀ ਆ ਕਿ ਇੱਕ ਨਾ ਮੈਂ ਗੁਰਬਾਣੀ ਦੀ ਤੁਕ ਇਸਤੇਮਾਲ ਕਰਨ ਤੋਂ ਗੁਰੇਜ਼ ਕਰਦਾ ਹੁੰਦਾ, ਕਈ ਵਾਰ ਕੋਈ ਇੱਧਰ ਉੱਧਰ ਹੋ ਜਾਵੇ ਤੇ ਬਹੁਤ ਗਲਤ ਹੁੰਦਾ ਉਹ, ਪਰ ਉਹਦਾ ਇੱਕ ਨਾ ਉਪਦੇਸ਼ ਪਾਵਨ ਬਾਣੀ ਦਾ ਹੈ ਕਿ ਜਿਹੜਾ ਕੋਈ ਬੰਦਾ ਫਸਿਆ ਚੱਟੀ ਭਰਦਾ ਨਾ, ਨਾ ਤੇ ਉਹ ਗੁਣ ਹੁੰਦਾ ਨਾ ਉਪਕਾਰ ਹੁੰਦਾ।
ਜੀ। ਹੂੰ ਹੂੰ
ਮਤਲਬ ਕਿ ਉਹ ਤੇ ਫਸਿਆ ਜਾਣ, ਮਤਲਬ ਕਿ ਮੰਨ ਲਓ ਕੋਈ ਬੰਦਾ ਪਿੰਡ ਦੇ ਵਿੱਚ ਉਹ ਫਸ ਗਿਆ, ਉਹਨੂੰ ਡੰਨ ਲਾ ਦਿੱਤਾ ਕਿ ਲੈ ਤੂੰ ਇਦਾਂ ਕਰ ਕਿ ਬਈ ਗਰੀਬ ਘਰਾਂ ਦੀਆਂ ਦੋ ਲੜਕੀਆਂ ਵਿਆਹ ਦੇ, ਉਹ ਤੇ ਆਪਣੀ ਜਾਨ ਛਡਾਉਣੀ ਹੈ ਨਾ।
ਹੂੰ ਹੂੰ
ਉਹ ਕੋਈ ਉਪਕਾਰ 'ਚ ਕੋਈ ਪੁੰਨਾ ਰੱਥੀ ਵਾਲੇ ਕੰਮ 'ਚ ਨਹੀਂ ਗਿਣਿਆ ਜਾਂਦਾ।
ਉਪਕਾਰ ਨਹੀਂ ਹੈ, ਬਿਲਕੁਲ ਬਿਲਕੁਲ ਬਿਲਕੁਲ।
ਉਹ ਕਹਿ ਇਹ ਕਹਿੰਦੇ ਵੀ ਉਹ ਤਾਂ ਫਸਿਆ ਪਿਆ ਹੈ ਨਾ ਹੁਣ ਕੋਈ।
ਹੂੰ
ਤਾਂ ਗੱਲ ਇਹ ਹੈ ਕਿ ਮਾਫੀ ਵੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਫਸਿਆ ਬੰਦਾ ਮਾਫੀ ਮੰਗਦਾ ਕਿ ਜਾਨ ਛਡਾਓ, ਤੇ ਮਾਫੀ ਬਾਰੇ ਅੱਗੇ ਵੀ ਮੈਂ ਤੁਹਾਨੂੰ ਕਿਹਾ ਸੀਗਾ ਕਿ ਮਾਫੀ ਜਿਹੜੀ ਹੈ ਨਾ ਉਹ ਤੁਹਾਡੇ ਰੂਹ ਦੇ ਬੋਝ ਨੂੰ ਧੋ ਦਿੰਦੀ ਹੈ, ਧੋ ਦਿੰਦੀ।
ਜੀ। ਹੂੰ
ਅਗਲਾ ਕਈ ਵਾਰ ਤੁਹਾਨੂੰ ਨਹੀਂ ਵੀ ਮਾਫ ਕਰਦਾ, ਪਰ ਕੋਈ ਗੱਲ ਨਹੀਂ, ਤੁਸੀਂ ਆਪਣਾ ਮਨ ਤੇ ਹੌਲਾ ਕਰ ਲੈਂਦੇ ਹੋ ਕਿ ਯਾਰ ਮੈਂ ਜੇ ਗਲਤ ਸੀ ਤੇ ਮੈਂ ਮਾਫੀ ਮੰਗ ਲਈ।
ਬਿਲਕੁਲ ਜੀ। ਹੂੰ
ਚੰਨੀ ਸਾਹਿਬ ਪਤਾ ਨਹੀਂ ਫਸੇ ਮੰਗ ਰਹੇ ਆ, ਮੰਗਣੀ ਪਈ ਆ, ਜਾਂ ਉਹ ਦਿਲ ਤੋਂ ਮੰਗ ਰਹੇ ਹੋ ਤਾਂ ਉਹ ਹੀ ਜਾਣਦੇ ਆ ਨਾ, ਪਰ ਮਾਫੀ ਤਾਂ ਮਾਫੀ ਹੈ। ਜਦੋਂ ਉਹਨਾਂ ਨੇ ਅਫੀਸ਼ੀਅਲੀ ਮਾਫੀ ਮੰਗ ਲਈ ਤਾਂ ਠੀਕ ਹੋ ਗਿਆ।
ਹੂੰ
ਪਰ ਇਹ ਹੁਣ ਕਹਿ ਲਓ ਕਿ ਤਕਨੀਕੀ ਤੌਰ ਤੇ ਝਮੇਲਾ ਹਲੇ ਹੈਗਾ। ਸੋ ਮੈਨੂੰ ਲੱਗਦਾ ਕਿ ਚੰਨੀ ਸਾਹਿਬ ਨੂੰ ਜਦੋਂ ਪਬਲਿਕਲੀ ਉਹਨਾਂ ਨੇ ਕਹਿ ਦਿੱਤਾ, ਉੱਥੇ ਵੀ ਜਾ ਆਉਂਦੇ, ਕਿੱਡੀ ਕੁ ਗੱਲ ਸੀ।
ਹੂੰ ਬਿਲਕੁਲ ਜੀ।
ਉਹ ਭੈਣ ਜੀ ਤੋਂ ਨਾਲੇ ਚਾਹ ਪੀ ਆਉਂਦੇ, ਕੋਈ ਆਪਦਾ ਸਪਸ਼ਟੀਕਰਨ ਦੇ ਆਉਂਦੇ, ਕੀ ਹੋ ਜਾਣਾ ਸੀਗਾ।
ਹੂੰ ਹੂੰ ਹੂੰ
ਪਰ ਇਹਨਾਂ ਵੀ ਮੈਨੂੰ ਲੱਗਦਾ ਕਿ ਕੋਈ ਫਰਾਕ ਦਿਲੀ ਨਹੀਂ ਦਿਖਾਈ। ਜੇ ਮਾਫੀ ਮੰਗ ਹੀ ਲਈ ਆ ਤਾਂ ਤੁਸੀਂ ਕਹਿ ਦਿਓ ਕਿ ਹਾਂ ਜੀ ਮਾਫੀ ਉਹਨਾਂ ਨੇ ਮੰਗ ਲਈ ਆ ਤੇ ਅਸੀਂ ਇਸ ਮੁੱਦੇ ਨੂੰ ਖਤਮ ਕਰਦੇ ਹਾਂ।
ਆਓ ਫਿਰ ਵੀ ਮਸਲੇ ਨੂੰ ਛੱਡ ਦਿਓ। ਜੀ ਜੀ। ਆਓ ਬਿਲਕੁਲ ਅਫੀਸ਼ੀਅਲ ਜਨਤਕ ਤੌਰ ਤੇ ਉਹਨਾਂ ਨੇ ਮਾਫੀ ਮੰਗੀ ਆ, ਉਹਨਾਂ ਨੇ ਕਿਹੜਾ ਲੁਕ ਛੁਪ ਕੇ ਮੰਗੀ ਹੈ।
ਮਾਫੀ ਮੰਗੀ ਆ ਉਹਨਾਂ ਨੇ, ਮਾਫੀ ਮੰਗੀ।
ਬਿਲਕੁਲ ਜੀ। ਮਿੰਟੂ ਜੀ, ਇੱਕ ਅਮਨ ਜ਼ੀਰਾ ਜੀ ਇੱਥੇ ਦੱਸ ਰਹੇ ਨੇ, ਜ਼ੀਰਾ ਜੀ ਕਹਿੰਦੇ ਕਿ ਦਿੱਲੀ ਦੇ ਵਿੱਚ ਲੋਕਡਾਊਨ ਹੋ ਗਿਆ ਭਾਈ, ਮੈਨੂੰ ਲੱਗਦਾ ਸ਼ਾਇਦ ਧੂਏ ਧਾਏ ਕਰਕੇ ਹੋਇਆ।
ਪ੍ਰਦੂਸ਼ਣ ਕਰਕੇ ਹੋ ਸਕਦਾ ਜੀ, ਸਕੂਲ ਵਗੈਰਾ ਤੇ ਬੰਦ ਹੋਏ ਸਨ।
ਜੀ ਜੀ ਜੀ। ਹੂੰ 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 ਬਿਲਕੁਲ ਜੀ।
ਲੋਕਡਾਊਨ ਮਤਲਬ ਕਿ ਲਾ ਕੇ ਠੀਕ ਹੈ, ਕੁਛ ਹੱਦ ਤੱਕ ਤੇ ਪ੍ਰਦੂਸ਼ਣ ਘੱਟ ਹੋ ਜਾਏਗਾ, ਪਰ ਕਿੰਨਾ ਕੁ ਕਰ ਲਓਗੇ?
ਹੂੰ ਹੂੰ
ਲੋਕਡਾਊਨ ਵੀ ਕਿੰਨਾ ਕੁ ਲੰਮਾ ਲੈ ਜਾਓਗੇ? ਗਾਂਹ ਇਲੈਕਸ਼ਨ ਉੱਥੇ ਹੋਣ ਵਾਲੇ ਆ। ਅੱਜ ਆਮ ਆਦਮੀ ਪਾਰਟੀ ਨੇ ਤੇ ਕੈਂਡੀਡੇਟਸ ਐਲਾਨ ਦਿੱਤੇ ਆ, ਇਹੋ ਹੀ ਲੋਕ ਆ ਜਿਨ੍ਹਾਂ ਨੇ ਮੁੜ ਕੇ ਕਹਿਣਾ ਲੋਕਡਾਊਨ ਤੋੜੋ ਤੇ ਅਸੀਂ ਆਪਦਾ ਪ੍ਰਚਾਰ ਕਰੀਏ ਸਾਨੂੰ।
ਬਿਲਕੁਲ, ਫਿਰ ਫਿਰ ਉਧਰੋਂ ਰੌਲਾ ਪੈ ਜਾਣਾ। ਜੀ। ਪ੍ਰਚਾਰ ਕਰੀਏ, ਬਿਲਕੁਲ ਬਿਲਕੁਲ।
ਐਵੇਂ ਲੋਕਡਾਊਨ ਨਹੀਂ ਹੈ ਇਹ ਤਾਂ ਮੈਂ ਸਮਝਦਾ ਕਿ ਬਹੁਤ ਵੱਡਾ ਮੁੱਦਾ ਹੈ, ਪੂਰੀ ਦੁਨੀਆ ਦਾ ਮੁੱਦਾ ਹੈ।
ਹੂੰ
ਇਸ ਮੁੱਦੇ ਤੇ ਸਾਰੀ ਦੁਨੀਆ ਕੰਮ ਕਰੇ, ਹਰੇਕ ਬੰਦਾ ਇਹਦੇ ਵਿੱਚ ਇਨਵੋਲਵ ਹੋਵੇ। ਡੀਜ਼ਲ ਨਾਲ ਚੱਲਣ ਵਾਲੇ ਵਹੀਕਲ ਤੋਂ ਲੈ ਕੇ ਥਰਮਲ ਜਿਹੜੇ ਕੋਲੇ ਤੇ ਚੱਲਦੇ ਆ, ਸਾਰਿਆਂ ਤੇ ਪਾਰ ਪਾਉਣਾ ਪਊਗਾ ਤੁਹਾਨੂੰ।
ਹੂੰ ਬਿਲਕੁਲ ਬਿਲਕੁਲ।
ਪਰਾਲੀ ਪਰੂਲੀ ਤਾਂ ਇਹ ਤਾਂ ਮਾਮੂਲੀ ਕੰਮ ਹੈ।
ਬਾਕੀ ਇਹ ਥੋੜ੍ਹਾ ਇੱਕ ਜਿਵੇਂ ਆਪਾਂ ਕਹੀਏ ਸੀਜ਼ਨਲ ਵੀ ਹੋ ਜਾਂਦਾ ਮਿੰਟੂ ਜੀ, ਇਹ ਤਾਂ ਮੰਨ ਲਓ ਮਹੀਨਾ ਵੀਹ ਦਿਨ ਦਾ ਕੰਮ ਹੁੰਦਾ, ਬਾਕੀ ਤਾਂ ਸਾਰਾ ਸਾਲ ਪ੍ਰਦੂਸ਼ਣ ਹੋ ਹੀ ਜਾਂਦਾ, ਉਹ ਵੀ ਤਾਂ ਕਿਤੋਂ ਆਉਂਦਾ ਹੀ ਹੈ।
ਜੀ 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 ਹਾਂਜੀ ਹਾਂਜੀ।
ਉਸ ਚੀਜ਼ 'ਤੇ ਵੀ ਸਾਨੂੰ ਖਾਸ ਕਰਕੇ ਰੁੱਖ ਵਗੈਰਾ ਲਾਉਣ ਦੀ ਲੋੜ ਹੈ ਜੀ।
ਇੱਕ ਪੁੱਛ ਰਹੇ ਸਨ ਆਡੀਅੰਸ ਦੇ ਵਿੱਚੋਂ ਕਿ ਸਾਡਾ ਸਟੂਡੀਓ ਕਿੱਥੇ ਹੈ। ਸਾਡਾ ਸਟੂਡੀਓ ਮਲੋਟ ਦੇ ਵਿੱਚ ਹੀ ਹੈ ਜੀ, ਤੇ ਹੁਣ ਇਹਨੂੰ ਲੱਭਣਾ ਬਹੁਤ ਸੌਖਾ ਹੈ। ਬਸ ਜਦੋਂ ਵੀ ਤੁਸੀਂ ਬਠਿੰਡੇ ਤੋਂ ਮਲੋਟ ਨੂੰ ਆਵੋ ਤੇ ਮਲੋਟ ਤੋਂ ਉਰੇ ਹੀ ਟੱਕਰ ਜਾਣਾ ਅਸੀਂ ਤੁਹਾਨੂੰ, ਬਿਲਕੁਲ ਉੱਤੇ ਹੀ ਖਲੋਤੇ ਹਾਂ ਅਸੀਂ ਰਾਹ ਦੇ।
ਜੀ। ਬਿਲਕੁਲ ਬਿਲਕੁਲ। ਜੀ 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 ਬਿਲਕੁਲ।
ਸੋ ਕੋਈ ਗੱਲ ਨਹੀਂ, welcome ਜੇ ਕੋਈ ਆਉਣਾ ਚਾਹਵੇ ਤਾਂ ਜੀ।
ਹੂੰ ਬਿਲਕੁਲ। ਅ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਚੰਨੀ ਦੇ ਤਾਂ ਐਵੇਂ ਮਗਰ ਹੀ ਪੈ ਗਏ ਨੇ ਕਹਿੰਦੇ। ਅ, ਤੂਰ ਸਾਹਿਬ ਵੀ ਕਹਿ ਰਹੇ ਨੇ ਕਿ ਚੰਨੀ ਵੀ ਕਹਿੰਦਾ ਹੋਣਾ ਕਿ ਕਿਆ ਬਾਤ ਕਰ ਰਹੇ ਨੇ ਭਾਈ, ਉਹ ਨਾ ਆਪਦੇ ਸਟਾਈਲ ਦੇ ਵਿੱਚ ਕਿਆ ਗੱਲ ਕਰਦੇ ਆ।
ਕਿਆ ਗੱਲ ਕਰਤੇ ਉਹ ਕਹਿੰਦੇ, ਕਿਆ ਗੱਲ ਕਰਤੀ ਯਾਰ।
ਜੀ ਜੀ ਜੀ। ਲਓ ਜੀ, ਇੱਧਰ ਅ, ਬੱਲੀ ਸਾਹਿਬ ਦੱਸ ਰਹੇ ਨੇ ਕਿ ਆਪ ਨੇ ਗਿਆਰਾਂ ਉਮੀਦਵਾਰ ਉਤਾਰੇ ਨੇ ਜੀ, ਉਹਨਾਂ ਗਿਆਰਾਂ ਚੋਂ ਛੇ ਕਾਂਗਰਸ ਤੇ ਬੀਜੇਪੀ ਤੋਂ ਆਏ ਲੋਕਾਂ ਨੂੰ ਟਿਕਟਾਂ ਦੇ ਦਿੱਤੀਆਂ ਨੇ ਉਹਨਾਂ ਨੇ। ਬਾਈ ਇਲੈਕਸ਼ਨ 'ਚ ਪੰਜਾਬ 'ਚ ਕੌਣ ਕੌਣ ਜਿੱਤ ਸਕਦਾ, ਇਹ ਹੁਣ ਆਪਾਂ ਨੂੰ ਤੇਈ ਤਰੀਕ ਤੱਕ ਇੰਤਜ਼ਾਰ ਕਰਨਾ ਪੈਣਾ ਜੀ, ਕੌਣ ਜਿੱਤਦਾ ਹੈ। ਹਾਂ
ਜੀ ਜੀ ਆਹੋ, ਥੋੜਾ ਜਿਹਾ ਸਸਪੈਂਸ ਰੱਖ ਲਈਏ ਤਾਂ ਬਿਹਤਰ ਆ, ਪਰ ਆਬਜ਼ਰਵੇਸ਼ਨ ਮੋਟੇ ਤੌਰ ਤੇ ਇਉਂ ਲੱਗਦੀ ਆ ਕਿ ਕਿਤੇ ਦੋ ਦੋ ਵਾਲਾ ਸਕੋਰ ਨਾ ਹੋ ਜਾਵੇ, ਇਉਂ ਸਥਿਤੀ ਜੀ ਜਾਪਦੀ ਆ ਕਿ ਸ਼ਾਇਦ ਦੋ ਉਹ ਲੈ ਜਾਣ, ਦੋ ਉਹ ਲੈ ਜਾਣ।
ਜੀ ਜੀ। ਹੂੰ ਜੀ ਮਿੰਟੂ ਜੀ।
ਬਾਕੀ ਮਜ਼ਾ ਆਏਗਾ, ਸ਼ਨੀਵਾਰ ਆਪਾਂ ਕਰਾਂਗੇ ਇਹਦੇ ਤੇ ਗੱਲਬਾਤ ਜ਼ਰੂਰ ਕਰਾਂਗੇ।
ਹੂੰ।